ਹਾਂਜੀ ਮੈਮ, ਫਿਰ ਕਿੱਥੋਂ ਕੁ ਤੱਕ ਪਹੁੰਚ ਗਏ?
ਬਸ ਅਸੀਂ ਘੇਰਾ ਕੱਢ ਲਿਆ, ਬਾਹਾਂ ਤੇ ਆ ਗਏ ਆ।
ਹਾਂਜੀ।
ਹੁਣ ਇਕੱਠਾ ਹੀ ਵਿਖਾਵਾਂਗੇ ਤੁਹਾਨੂੰ।
ਹਾਂਜੀ, ਸਹੀ ਗੱਲ ਹੈ।
ਹੋਰ YouTube family, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਅਸੀਂ ਵੀ ਸਾਰੇ ਵਧੀਆ। ਤੇ ਅੱਜ ਕੁਝ ਖਾਸ ਨਹੀਂ ਕੀਤਾ, ਬਸ ਰੋਟੀ ਪਾਣੀ ਖਾਧਾ ਤੇ ਅਸੀਂ ਲੱਗੀਆਂ ਰਹੀਆਂ ਸੂਟ ਕੱਢਣ ਸਾਰਾ ਦਿਨ। ਤੇ ਹੁਣ ਅੱਜ ਸਾਰੀ ਦਿਹਾੜੀ ਹਨੇਰੀ ਬਹੁਤ ਚੱਲਦੀ ਰਹੀ, ਹਨਾ?
ਹਾਂਜੀ, ਬਹੁਤ ਹਵਾ, ਸਾਰਾ ਘੱਟਾ ਹੀ ਘੱਟਾ ਹੋਇਆ ਪਿਆ ਚਾਰ ਚੁਫੇਰੇ।
ਤੇ ਸਾਡੇ ਬਰਤਨ ਕਾਫੀ ਜੁੜੇ ਪਏ ਅੱਜ ਧੋਣ ਵਾਲੇ। ਸੋ ਬਸ ਆਹ ਲਾਈਨ ਜਿਹੜੀ ਕੰਪਲੀਟ ਕਰਕੇ ਇਸ ਤੋਂ ਬਾਅਦ ਮੈਂ ਕਿਚਨ ਦੀ ਸਾਫ਼ ਸਫਾਈ ਕਰਨੀ ਆ। ਤੇ ਅੱਜ ਕੋਮਲ ਵੀ ਮੇਰੀ ਹੈਲਪ ਕਰ ਰਹੀ ਆ, ਕੋਮਲ ਸਬਜ਼ੀ ਕੱਟ ਰਹੀ ਆ।
ਹਾਂਜੀ, ਆਵੇ ਅੱਜ ਅਸੀਂ ਬਣਾਉਣਾ ਕੱਦੂ।
ਕਿਉਂਕਿ ਸਾਡੇ ਕੋਲ ਕਲਰ ਖਤਮ ਹੋ ਗਏ ਸੀਗੇ ਜਿਹੜੇ, ਤੇ ਉਹ ਲੈਣ ਗਏ ਹੋਏ ਆ। ਤੇ ਉਨੀ ਦੇਰ ਤੱਕ ਮੈਂ ਕਿਹਾ ਚੱਲ ਮੈਂ ਆ ਖਤਮ ਕਰ ਦਿੰਨੀ ਲਾਈਨ ਤੇ ਤੂੰ ਕੱਦੂ ਕੱਟ ਦੇ। ਤੇ ਮੈਂ ਨਾਲੇ ਸਬਜ਼ੀ ਨੂੰ ਤੜਕਾ ਲਾ ਦੂੰਗੀ, ਨਾਲੇ ਕਿਚਨ ਦੀ ਸਫਾਈ ਸਫੂਈ ਕਰਕੇ ਭਾਂਡੇ ਭੁੰਡੇ ਧੋ ਕੇ ਕਿਚਨ ਦਾ ਸਮੇਟ ਆਊਂਗੀ।
ਹਾਂਜੀ।
ਰਾਤ ਦੀ ਸਬਜ਼ੀ ਦਾ ਸਾਡਾ ਫਿਕਰ ਲਹਿ ਜਾਊਗਾ। ਫਿਰ ਅਸੀਂ ਜਦੋਂ ਸਾਡਾ ਸਮਾਨ ਆ ਗਿਆ, ਅਸੀਂ ਫੇਰ ਲੱਗੇ ਰਵਾਂਗੇ।
ਹਾਂਜੀ। ਸਹੀ ਗੱਲ ਆ, ਫਿਰ ਟੈਨਸ਼ਨ ਫਰੀ ਜਿਹੇ ਹੋ ਜਾਵਾਂਗੇ।
ਸਹੀ ਗੱਲ।
ਸਬਜ਼ੀ ਰੋਟੀ ਦਾ ਬਸ ਜਦੋਂ ਫਿਕਰ ਜਿਹਾ ਲੱਥ ਜੇ। ਮੁੜ ਕੇ ਨਹੀਂ ਤਾਂ ਟੈਨਸ਼ਨ ਪਈ ਰਹਿੰਦੀ, ਹਾਏ ਹਾਏ ਰੋਟੀ ਵੀ ਬਣਾਉਣੀ ਹੈ, ਸਬਜ਼ੀ ਵੀ ਬਣਾਉਣੀ ਹੈ।
ਸਬਜ਼ੀ ਬਣੀ ਹੋਵੇ, ਚੱਲ ਆਟਾ ਤਾਂ 10 ਮਿੰਟ ਪਹਿਲਾਂ ਗੁੰਨ ਕੇ ਤੇ ਉਦੋਂ ਹੀ ਬੰਦਾ ਫੁਲਕੇ ਤਾਜ਼ੇ ਤਾਜ਼ੇ ਲਾ ਕੇ ਖਾ ਲੈਂਦਾ।
ਹਾਂਜੀ। ਹਾਂਜੀ, ਸਹੀ ਗੱਲ ਆ।
ਤੇ ਬਸ ਮੇਨ ਸਬਜ਼ੀ ਦਾ ਹੁੰਦਾ ਹੈ, ਸਬਜ਼ੀ ਬਣੀ ਹੋਵੇ ਫਿਰ ਬੰਦਾ ਟੈਨਸ਼ਨ ਫਰੀ ਰਹਿੰਦਾ।
ਹਾਂਜੀ, ਸਹੀ ਗੱਲ ਹੈ। ਅੱਜ ਤੂਫਾਨ ਗਿਆ ਹੋਇਆ ਸਕੂਲ ਖੁਸ਼।
ਅੱਜ ਸਹੀ ਗੱਲ ਆ, ਨਹੀਂ ਤਾਂ ਹੁਣ ਉਹਨੇ ਵਿੱਚ ਆ ਜਾਣਾ ਸੀਗਾ, ਭਾਵੇਂ ਉਹਨੂੰ ਗਾਲਾਂ ਕੱਢੀ ਜਾਓ, ਭਾਵੇਂ ਝਿੜਕੀ ਜਾਓ, ਤੂੰ ਵਿੱਚ ਨਾ ਬੋਲ, ਰੌਲਾ ਨਾ ਪਾ, ਉਹਨੇ ਆਉਣਾ ਹੀ ਆਉਣਾ।
ਸਹੀ ਗੱਲ। ਸਹੀ ਗੱਲ ਆ, ਬੜੀਆਂ ਗੱਲਾਂ ਕਰਦਾ ਏ।
ਕੱਲ ਉਹਨੇ ਸਹੀ ਗੱਲ
ਘੁੰਮ ਘੁਮਾ ਕੇ ਉਹਨੇ ਆ ਜਾਣਾ ਸੀ। ਤਾਂ ਹੀ ਅੱਜ ਸ਼ਾਂਤੀ ਸ਼ਾਂਤੀ ਆ।
ਸਹੀ ਗੱਲ।
ਜਦੋਂ ਸ਼ਾਂਤੀ ਹੋਵੇ ਤਾਂ ਸਮਝਿਆ ਕਰੋ ਕਿ ਤੂਫਾਨ ਘਰੇ ਨਹੀਂ ਹੈਗਾ। ਜਦੋਂ ਰੌਲਾ ਪੈਂਦਾ ਹੋਵੇ ਉਦੋਂ ਤੁਹਾਨੂੰ ਪਤਾ ਹੀ ਹੈ ਫਿਰ।
ਹੁਣ ਬਣਿਆ ਨਾ ਇਕੱਠਾ ਹੀ, ਉਹ ਸਕੂਲ ਟਾਈਮ ਤੋਂ ਬਾਅਦ ਵੀ ਕ੍ਰਿਕਟ ਖੇਡਦੇ ਰਹਿੰਦੇ ਆ। ਤੇ ਹੁਣ ਉਹਦੇ ਪਾਪਾ ਕਹਿੰਦੇ ਪਏ ਸੀਗੇ ਵੀ ਮੈਂ ਉਹਨੂੰ ਲੈਣ ਵੀ ਜਾਣਾ ਹੈ।
ਹਾਂਜੀ। ਹਾਂਜੀ।
ਤੇ ਹੁਣ ਲੈਣ ਜਾਣਗੇ ਇਸ ਤੋਂ ਬਾਅਦ ਹੁਣ।
ਸਹੀ ਗੱਲ ਹੈ।
ਹੋਰ YouTube family, comment ਦੱਬ ਕੇ ਕਰਦਿਆ ਕਰੋ, ਜਿਵੇਂ ਵੀ ਤੁਸੀਂ ਕਰਦੇ ਹੋ, ਦੇਖਦੇ ਹੋ ਆਪਣੇ ਵਲੌਗਸ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਕਮੈਂਟ ਕੀਤੇ ਬਿਨਾਂ ਹੀ ਨਿਕਲ ਜਾਂਦੇ ਜੇ, ਕਿਉਂਕਿ ਅਸੀਂ ਹੁਣ ਪਹਿਲਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਪਰ ਵਾਅਦੇ ਤੇ ਅਸੀਂ ਖਰੇ ਨਹੀਂ ਉਤਰੇ, ਪਰ ਕੋਸ਼ਿਸ਼ ਸਾਡੀ ਇਹੀ, ਕੱਲ ਨੂੰ ਸਾਡੀ ਬ੍ਰਾਈਡਲ ਆ ਤੇ ਬ੍ਰਾਈਡਲ ਦੇ ਨਾਲ ਪੰਜ ਛੇ ਜਣੀਆਂ ਹੋਰ ਤਿਆਰ ਹੋਣੀਆਂ ਹੈ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਉਹਨਾਂ ਨੇ ਸਾਨੂੰ ਫ੍ਰੀ ਕਰਤਾ। ਉਸ ਤੋਂ ਬਾਅਦ ਕੱਲ ਦੇ ਵਲੌਗ 'ਚ ਸਾਡੀ ਇਹੀ ਕੋਸ਼ਿਸ਼ ਰਹੂਗੀ ਕਿ ਅਸੀਂ ਕਮੈਂਟਾਂ, ਜਿਹੜੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਮੇਰੇ ਭੈਣ ਭਰਾ, ਅਸੀਂ ਉਹਨਾਂ ਦੇ ਕਮੈਂਟ ਜਿਹੜੇ ਪੜ੍ਹ ਕੇ ਤੇ ਕੱਲ ਨੂੰ ਉਹੀ ਪੜਾਂਗੇ। ਕੱਲ ਨੂੰ ਆਪਾਂ ਵਲੌਗ ਨਹੀਂ ਕੋਈ ਬਣਾਉਣਾ, ਕੁਝ ਵੀ ਸ਼ੂਟ ਨਹੀਂ ਹੋਰ ਜ਼ਿਆਦਾ ਕਰਨਾ, ਬਸ ਆਪਾਂ ਇਹੀ ਕਰਨਾ ਕਿ ਕਮੈਂਟ ਪੜ੍ਹਨੇ ਆ ਬੈਠ ਕੇ।
ਹਾਂਜੀ। ਹਾਂਜੀ, ਠੀਕ ਆ।
ਜਿੰਨੇ ਤੇ ਅੱਜ ਦੇ ਵਲੌਗ 'ਚ ਵੀ ਤੁਸੀਂ ਕਰ ਦਿਓ ਪਿਆਰੇ ਪਿਆਰੇ ਕਮੈਂਟ ਤੇ ਫਿਰ ਆਪਾਂ ਤੁਹਾਡੇ ਪਿਆਰੇ ਪਿਆਰੇ ਕਮੈਂਟ ਪੜਾਂਗੇ। ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਨਾਲ ਲਿਖ ਕੇ ਤੇ ਆਪਣਾ ਕਮੈਂਟ ਪਿਆਰਾ ਜਿਹਾ ਜ਼ਰੂਰ ਛੱਡ ਦਿਓ।
ਹਾਂਜੀ।
ਹੋਰ ਕੋਮਲ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਹੀ ਗੱਲ ਆ। ਅੱਜ ਕੱਲ ਕੋਮਲ ਐਕਟਿੰਗ ਬਹੁਤ ਵਧੀਆ ਕਰ ਰਹੀ ਹੈ।
ਕਿਉਂਕਿ ਸਹੀ ਗੱਲ।
ਕੱਲ ਤਾਂ ਸੂਟ ਚਲਾ ਕੇ ਮਾਰ ਗਈ ਸੀਗੀ।
ਕਿਤੇ ਕਿਤੇ ਮੇਰਾ ਹਾਸਾ ਜਿਹਾ ਨਿਕਲ ਜਾਂਦਾ।
ਬਾਕੀ ਆਪਾਂ ਇੱਕ ਉਹ ਵੀ ਪਾਵਾਂਗੇ ਜਿਹੜੇ ਬਿਹਾਈਂਡ ਦਾ ਸੀਨਸ ਆਪਣੇ ਪਏ ਹੋਏ ਨਾ, ਮੈਨੂੰ ਲੱਗਦਾ ਕੁਝ ਕੁ।
ਹਾਂਜੀ ਹਾਂਜੀ।
ਜੇ ਨਾ ਡਿਲੀਟ ਹੋਏ ਤੇ ਆਪਾਂ ਉਹ ਅੱਜ ਸ਼ਾਮ ਨੂੰ ਜੇ ਖੁਸ਼ ਆਖੇ ਲੱਗ ਗਿਆ ਤੇ ਉਹ ਵੀ ਪਾਵਾਂਗੇ। ਤੁਸੀਂ ਉਹ ਵੀ ਵੇਖਿਓ ਵੀ ਅਸੀਂ ਕਿੰਨਾ ਫੰਕਸ਼ਨ ਕਰਦੇ ਹਾਂ।
ਹਾਂਜੀ ਹਾਂਜੀ। ਹਾਂਜੀ, ਠੀਕ।
ਫੋਨ ਲੈ ਕੇ ਤਾਂ ਗਿਆ ਸੀ ਕਿਉਂਕਿ ਫੋਨ ਕਰਨਾ ਪੈਂਦਾ, ਫੋਨ ਪਰ ਕਰਨਾ ਪੈਂਦਾ ਕਿਉਂਕਿ ਫੋਨ ਕਰਨਾ ਪੈਂਦਾ ਕਿਉਂਕਿ ਮੈਨੂੰ ਲੈਣ ਨਹੀਂ ਆਉਣਾ। ਜੀ ਤੁਸੀਂ ਲੈਣ ਆਏ, ਮੈਂ ਉੱਥੇ ਰਹਿ ਪੈਣਾ। ਜੇ ਉੱਥੇ ਰਹਿ ਪਿਆ ਮੈਂ ਰੋਟੀ ਨਹੀਂ ਮਿਲਣੀ, ਰੋਟੀ ਨੂੰ ਢਿੱਡ ਨਹੀਂ ਭਰਦਾ, ਰੋਟੀ ਨਾ ਖਾਧੇ ਮੇਰਾ
ਮੈਂ ਕਿਹਾ ਸੀ ਨਾ ਵੀ ਖੁਸ਼ ਤੋਂ ਬਿਨਾ ਕੋਈ ਰੌਲਾ ਗੋਲਾ ਨਹੀਂ ਘਰ 'ਚ।
ਸਹੀ ਗੱਲ ਏ, ਵੇਖ ਲੋ।
ਰੋਟੀ ਤੋਂ ਬਿਨਾਂ ਰੋਟੀ ਤੋਂ ਬਿਨਾਂ ਰੋਟੀ ਰੋਟੀ ਤੋਂ ਬਿਨਾਂ ਐਨਰਜੀ ਨਹੀਂ ਆਉਂਦੀ।
ਰੌਲਾ ਆ ਗਿਆ।
ਐਨਰਜੀ ਤੋਂ ਬਿਨਾਂ ਕ੍ਰਿਕਟ ਖੇਡਣ ਲਈ ਚਾਹੀਦੀ ਪਾਵਰ ਤੇ ਛੱਕੇ ਮਾਰਨ ਲਈ ਕ੍ਰਿਕਟ।
ਰੋਟੀਆਂ ਤਾਂ ਐਡੇ ਐਡੇ ਪਰੌਂਠੇ ਤੈਨੂੰ ਪੰਜ ਲਾ ਕੇ ਦਿੱਤੇ ਸਵੇਰੇ ਮੈਂ।
ਮੈਂ ਪੰਜ
ਮਤਲਬ ਇੱਕ ਤੂੰ ਖਾ ਗਿਆ ਤੇ ਚਾਰ ਲੈ ਗਿਆ।
ਖਾਦੇ ਮੈਂ ਤਿੰਨ ਨਹੀਂ, ਕਿਉਂਕਿ ਇੱਕ ਮੈਂ ਤੋਂ ਨਹੀਂ ਖਾਦਾ ਗਿਆ। ਮੈਂ ਸੋਚਿਆ ਸੀ ਬਾਅਦ ਚੋਂ ਖਾਊਂਗਾ, ਬਾਅਦ ਚੋਂ ਮੈਨੂੰ ਟਾਈਮ ਨਹੀਂ ਮਿਲਿਆ। ਟਾਈਮ ਕਦੋਂ ਨਹੀਂ ਮਿਲਿਆ? ਕਿਉਂਕਿ ਮੈਂ ਕ੍ਰਿਕਟ ਖੇਡਦਾ ਸੀ। ਕ੍ਰਿਕਟ ਕਦੋਂ ਖੇਡਦਾ ਸੀ? ਕਿਉਂਕਿ ਮੈਂ ਕ੍ਰਿਕਟ ਮਨਾ ਕ੍ਰਿਕਟ ਖੇਡਣ ਲਈ ਉੱਥੇ ਰੋਜ਼ ਜਾਂਦਾ, ਇਸੇ ਕਰਕੇ ਮੈਂ ਲੇਟ ਆਇਆ। ਲੇਟ ਕਾਹਤੋਂ ਆਇਆ? ਕਿਉਂਕਿ ਮੈਂ ਜੀਰੋ ਤੋਂ ਮੱਲਾ ਵਾਲੀ ਬੱਸ ਫੜੀ। ਜੀਰੋ ਤੋਂ ਮੱਲਾ ਵਾਲੀ ਬੱਸ ਕਾਹਤੋਂ ਫੜੀ? ਕਿਉਂਕਿ ਜੀਰੇ ਤੋਂ ਮੋਗੇ ਵਾਲੀ ਹੈਗੀ ਨਹੀਂ ਸੀ ਉਹ।
ਮੋਗੇ ਵਾਲੀ, ਮੋਗੇ ਕਿਹੜੀ ਸਹੇਲੀ ਕੋਲ ਜਾਣਾ ਸੀ?
ਹਾਂ, ਮੱਗੂ ਵਾਲੀ, ਮੱਗੂ ਵਾਲੀ।
ਵਾਲੀ।
ਪਰ ਪੈਰ ਧੋ ਕੇ ਜਰਾਬਾਂ ਮੁਸ਼ਕ ਆਉਣ ਡਿਆ ਪੈਰਾਂ ਦਾ।
ਮੇਰੇ ਜਬਰਾ ਮੁਸ਼ਕ ਤਾਂ ਆਉਂਦਾ ਵਾ ਕਿਉਂਕਿ ਮੈਂ ਬੂਟ ਪਾਏ ਸੀ। ਬੂਟ ਤਾਂ ਪਾਏ ਸੀ ਕਿਉਂਕਿ ਮੈਂ ਕ੍ਰਿਕਟ ਖੇਡਦਾ। ਕ੍ਰਿਕਟ ਖੇਡਣ ਲਈ ਮੈਨੂੰ ਚਾਹੀਦੇ ਆ ਬੂਟ, ਬੂਟ ਖੇਡਣ ਲਈ ਮੈਨੂੰ ਨਹੀਂ।
ਬਸ ਕਰ।
ਬਸ ਮੈਂ ਤਾਂ ਕਰੂੰਗਾ।
ਗੱਲਾਂ ਦੀ ਢੂਈ ਪਾੜੀ ਆ।
ਬਸ ਕਰਨ ਦਾ ਮਤਲਬ ਹੁੰਦਾ ਬਸ ਕਰ। ਬਸ ਬਸ ਕਰਨ ਲਈ ਮੈਨੂੰ ਚਾਹੀਦਾ ਆਪਦਾ ਮੂੰਹ। ਮੂੰਹ ਮੇਰੇ ਕੋਲ ਹੈ, ਮੇਰਾ ਕੰਟਰੋਲ 'ਚ ਹੈਗਾ ਨਹੀਂ, ਤੇ ਕੰਟਰੋਲ ਹੁੰਦਾ ਆਪਦੀ ਬਾਡੀ ਤੇ, ਤੇ ਆਪਣੀ ਬਾਡੀ ਦੇ ਕੰਟਰੋਲ ਨਾਲ ਆਪਾਂ ਕ੍ਰਿਕਟ ਖੇਡ ਸਕਦੇ, ਚੌਕੇ ਛੱਕੇ ਮਾਰ ਸਕਦੇ।
ਕੀ ਖਾ ਆਇਆ ਹੈ ਬੱਕਰਿਆ?
ਮੈਂ ਪੀ ਗਿਆ ਇੱਕ ਬੋਤਲ ਕੋਕ ਦੀ, ਕੋਕ ਨਾਲ ਮਿਲਦਾ ਹੈ ਆਪਾਂ ਨੂੰ ਬਹੁਤ ਹੀ ਸ਼ੂਗਰ ਸ਼ੂਗਰ।
ਉਹ ਚੜ ਗਿਆ ਤੇਰੇ। ਕਿਹੜੇ ਤੇ ਮਾਮੇ ਦਾ ਤਾਂ ਨਹੀਂ ਮੂੰਹ ਮਾ ਲਾ ਲਿਆ ਸੀ ਉਹਦਾ, ਉਹਦੀ ਸ਼ਰਾਬ ਤਾਂ ਨਹੀਂ ਚੜ ਗਈ?
ਇਹਨੂੰ ਤਾਂ ਮੇਰੀ ਮੰਮੀ ਕੋਲ ਪਾਉਣਾ ਚਾਹੀਦਾ ਹਨਾ।
ਉਹਦੇ ਨਾਲ ਇਹਦੀ ਬੜੀ ਬਣੀ, ਬੜੀ ਬਣੀ।
ਦੋਵੇਂ ਜਾਣੇ, ਦੋਵੇਂ ਜਾਣੀਆਂ ਬੜਾ ਗੱਲਾਂ ਕਰਨਗੇ।
ਉਹ ਵੀ ਗੱਲੜੀ ਤੇ ਇਹ ਵੀ ਗੱਲੜੀ, ਇਹਨਾਂ ਦੀਆਂ ਤਾਂ ਸਾਰੀ ਰਾਤ ਗੱਲਾਂ ਨਾ ਮੁੱਕਣ।
ਉਹ ਕੈਂਚੀ ਫੜਾਇਓ।
ਅੱਜ ਤੈਨੂੰ ਇੱਥੇ ਮੈਂ ਰੱਖ ਲੈਣੀ, ਤੈਨੂੰ ਉੱਥੇ ਛੱਡ ਆਉਣੀ ਆਪਾਂ।
ਸਹੀ ਗੱਲ ਏ, ਇਹਨੂੰ ਉੱਥੇ ਛੱਡ ਆਈਏ ਮੰਮੀ ਕੋਲ।
ਨਾਲੇ ਸਵੇਰੇ ਐਤਵਾਰ ਹੀ ਆ, ਸਵੇਰੇ ਕਿਹੜਾ ਨੇ ਸਕੂਲੇ ਜਾਣਾ।
ਸਵੇਰੇ ਮੈਂ ਵਿਆਹ ਵੇਖਣਾ।
ਸਹੀ ਗੱਲ ਏ। ਤੇ ਵਿਆਹ ਤਿਆਰ ਹੋ ਕੇ ਆ ਜੀ ਫਿਰ ਨਾ ਨਹਾ ਨੂੰ ਕੇ।
ਵਿਆਹ ਤੂੰ।
ਇੱਧਰ ਵੇਖੋ YouTube family, ਇਹਨੇ ਤਾਂ ਅੱਜ ਮੈਨੂੰ ਸਵੇਰੇ ਸਵੇਰੇ ਸਰਪ੍ਰਾਈਜ਼ ਹੀ ਦੇਤਾ। ਮੈਂ ਨੀਚੇ ਸਲੂਨ 'ਚ ਖੜੀ ਹੋਈ ਸੀ ਤੇ ਇੱਕੋ ਦਮ ਆ ਕੇ ਮੇਰੇ ਕੋਲ ਖੜ ਗਈ।
ਡਰ ਗਈ ਵਿਚਾਰੀ ਕੋਮਲ, ਆਂਦੀ ਕੌਣ ਵੇਖਦੀ ਰਹਿ ਗਈ।
ਮੈਨੂੰ ਇਹਨੇ ਡਰਾਤਾ, ਮੈਂ ਕਿਹਾ ਕਿਤੇ ਮੈਨੂੰ ਚੁੱਕਣ ਵਾਲੇ ਆ ਗਏ ਆ। ਹਾਂਜੀ ਮੈਮ, ਤੁਸੀਂ ਕੀ ਕਰਦੇ ਪਏ?
ਕੋਮਲ ਨੇ ਮੈਨੂੰ ਚਾਹ ਵੀ ਨਹੀਂ ਪੁੱਛੀ ਵੇਖ ਲਓ।
ਮੈਂ ਬਸ ਕੰਮ ਆਲਮੋਸਟ ਕਰ ਲਿਆ, ਮੇਰੀ ਸਫਾਈ ਇਕੱਲੀ ਰਹਿ ਗਈ ਆ।
ਹਾਂਜੀ।
ਰਸੋਈ ਦਾ ਇਕੱਲੇ ਫੁਲਕੇ ਰਹਿ ਗਏ। ਆ ਗਈ।
ਅਮਨ ਅੱਜ ਆਪਦੀ ਚਾਹ ਆਪੇ ਬਣਾਉਂਦੀ ਪਈ ਏ, ਵੇਖੋ।
ਤੂੰ ਮੈਨੂੰ ਪੁੱਛਿਆ ਨਹੀਂ ਨਾ।
ਵੇਖੋ ਲਾਚੀਆਂ ਵੀ ਪਾ ਲਈਆਂ। ਸਾਨੂੰ ਤਾਂ ਪੁੱਛਿਆ ਹੀ ਨਹੀਂ ਤੂੰ ਚਾਹ ਦਾ, ਆਪਦੀ ਚਾਹ ਆਪੇ ਹੀ ਬਣਾ ਕੇ ਬਹਿ ਗਈ।
ਤੇ ਹੋਰ ਹੋਰ ਕੀ, ਮੈਂ ਕਿਹਾ ਮੈਨੂੰ ਤਾਂ ਭੇਦ ਆ ਤੇ ਮੈਂ ਆਪੇ ਬਣਾ ਲੈਣੀ ਆ, ਤੂੰ ਕਿਹੜਾ ਮੈਨੂੰ ਪੁੱਛਿਆ ਹੈ?
ਤੇ ਹੋਰ।
ਸਾਨੂੰ ਇਹ ਆ ਵੀ ਕਿਤੇ ਕੋਮਲ ਚਾਹ ਖਰਾਬ ਨਾ ਬਣਾਵੇ, ਅਮਨ ਚਾਹ ਸਵਾਦ ਬਣਾਉਂਦੀ।
ਹਾਂਜੀ, ਸਹੀ ਗੱਲ ਹੈ, ਤਾਂ ਹੀ ਆਉਂਦਿਆਂ ਹੀ ਲੱਗ ਗਈ ਵੇਲੋ।
ਸਹੀ।
ਹੋਰ।
ਆਪਦੀ ਡਿਊਟੀ ਦਾ ਇਹਨੂੰ ਹਜੇ ਵੀ ਪਤਾ ਹੈ।
ਹੂੰ।
ਕਿਵੇਂ ਘਰੇ ਜੀ ਲੱਗਦਾ ਕਿ ਨਹੀਂ?
ਮਾੜਾ ਮੋਟਾ ਜਿਹਾ।
ਮਾੜਾ ਮੋਟਾ ਕੀ, ਸੱਚੀ ਦੱਸ ਇੱਧਰ ਨੂੰ ਮੂੰਹ ਕਰਕੇ।
ਹੁਣ ਜੇ ਘਰਦਿਆਂ ਨੇ ਵਲੌਗ ਵੇਖ ਲਿਆ ਤੇ ਫਿਰ
ਚੱਲ ਫਿਰ ਕੀ ਹੁੰਦਾ, ਕੋਈ ਨਹੀਂ।
ਤੇ ਉਹਨਾਂ ਨੇ ਮੈਨੂੰ ਜਾਂਦੇ ਹੀ ਘੇਰ ਲੈਣਾ ਤੇ ਫਿਰ ਮੈਂ ਕੀ ਕਰੂੰਗੀ ਹੈ?
ਮੈਂ ਕਿਹਾ ਦੱਸ ਘਰੇ ਜੀ ਲੱਗਦਾ ਹੈ ਕਿ ਨਹੀਂ?
ਮੈਂ ਕਿਹਾ ਜੇ ਘਰਦਿਆਂ ਨੇ ਵਲੌਗ ਵੇਖ ਲਿਆ, ਉਹਨਾਂ ਨੇ ਜਾਂਦੇ ਹੀ ਘੇਰ ਲੈਣਾ ਮੈਨੂੰ। ਤੂੰ ਕੀ ਕਹਿੰਦੀ ਸੀ ਉੱਥੇ ਜਾ ਕੇ ਹੈ? ਸਾਰਿਆਂ ਦੇ ਸਾਹਮਣੇ ਕਹਿੰਦੀ ਸੀ।
ਸਹੀ ਸਹੀ ਗੱਲ ਹੈ। ਨਹਾ ਕੇ ਆਈ ਅੱਜ ਕਿ ਨਹੀਂ?
ਨਾ, ਮੈਂ ਕਿਹੜਾ ਨਹਾਉਂਦੀ ਹੁੰਦੀ।
ਬੁਰਸ਼ ਵੀ ਨਹੀਂ ਤੂੰ ਕੀਤਾ ਹੋਣਾ, ਮੈਨੂੰ ਪਤਾ ਹੀ।
ਨਹੀਂ ਕੀਤਾ।
ਕਿਵੇਂ ਭੱਜ ਭੱਜ ਕੇ ਅੱਜ ਤੁਸੀਂ ਪੋਚਾ ਲਾਈ ਜਾਂਦੇ?
ਅੱਜ ਸਾਨੂੰ ਛੇਤੀ ਆ ਨਾ, ਫਿਰ ਬ੍ਰਾਈਡਲ ਤਿਆਰ ਕਰਨੀ, ਨਾਲ ਪੰਜ ਛੇ ਜਾਣੀਆਂ ਹੋਣੀਆਂ ਵਾ। ਅਮਨ ਨੂੰ ਵੀ ਬੁਲਾਇਆ ਅੱਜ।
ਹਾਂਜੀ।
ਮੈਂ ਕਿਹਾ ਅਮਨ ਨੂੰ ਕੋਈ ਖਿੱਚ ਮੋਰਚਾ ਬ੍ਰਾਈਡਲ ਵੇਖਦਾ
ਸਹੀ ਗੱਲ ਹੈ।
ਸਹੀ ਗੱਲ ਏ।
ਪਿਆ।
ਅਮਨ ਬਣਾਉਂਦੀ ਪਈ ਚਾਹ।
ਅਮਨ ਤਾਂ ਅੱਗੇ ਬਹਾਨਾ ਲੱਭਦੀ ਪਈ ਸੀ ਆਉਣ ਦਾ। ਬਹੁਤ ਵਧੀਆ।
ਸਹੀ ਗੱਲ ਹੈ। ਹਨਾ ਕਿੰਦਾ ਕੱਪ ਏ, ਕਿੰਦਾ ਕਿੰਦਾ?
ਇਹ ਕੱਪ ਹੈਗਾ ਜੀ ਕਿੰਗ ਐਂਡ ਕੁਈਨ ਦਾ।
ਤੇ ਕੁਈਨ। ਹਾਂਜੀ, ਕਿੰਗ ਨੇ ਸਾਡੇ ਅੰਕਲ ਜੀ ਤੇ ਕੁਈਨ ਨੇ ਸਾਡੇ ਆਂਟੀ ਜੀ।
ਆਂਟੀ ਜੀ।
ਕਿੰਗ ਕੁਈਨ ਦਾ ਕੱਪ ਏ ਇਹ, ਅਸੀਂ ਉਹਨਾਂ ਦੀ ਹੁਣ ਚਾਹ ਪਾਈ ਏ। ਦੇਖੋ YouTube family, ਕਣਕਾਂ ਆਪਣੀਆਂ ਪੂਰੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ।
ਭੈਣ ਜੀ, ਇਹ ਸੋਨਾ ਹੈ, ਸੋਨਾ।
ਸਹੀ ਗੱਲ ਆ, ਸੋਨਾ ਏ ਵਾਕਈ। ਕਿੰਨੀ ਵਧੀਆ ਵਧੀਆ ਫਸਲ, ਕਿੰਨੀ ਸੋਹਣੀ ਲੱਗਦੀ ਏ ਚਾਰ ਚੁਫੇਰੇ।
ਹੁਣ ਹਰਿਆਲੀ ਤਾਂ ਵੇਖਦੀ ਨਹੀਂ, ਹੁਣ ਸੋਨਾ ਹੀ ਸੋਨਾ ਵੇਖਦਾ ਹੈ ਸਾਰ ਚਾਰ ਚੁਫੇਰੇ।
ਵੇਲਾ ਕਿੰਨਾ ਸੋਹਣਾ ਰੰਗ ਨਾ। ਰੰਗ ਕਿੰਨਾ ਸੋਹਣਾ ਇਹਨਾਂ ਦਾ, ਐਨ ਕੜਕਣੀ ਕੜਕਣੀ ਜਿਹੀ।
ਹਾਂ, ਮਰਕਣੀ ਮਰਕਣੀ ਜਿਹੀ ਲੱਗਦੀ ਨਾ ਹਨਾ ਕਣਕ।
ਹਾਂ।
ਜਦੋਂ ਇਹਨਾਂ ਦੇ ਕੋਲੋਂ ਲੰਘੀ ਨਾ ਜਾਂ ਜਦੋਂ ਹਵਾ ਚੱਲਦੀ ਹੋਵੇ, ਉਦੋਂ ਐ ਆਵਾਜ਼ ਆਉਂਦੀ ਛਾਂ ਛਾਂ ਜੀ ਦੀ, ਬੜੀ ਵਧੀਆ ਲੱਗਦੀ।